Bill Gates ਦੇ ਕੋਲ ਵੀ 2.5 ਲੱਖ ਏਕੜ ਦੇ ਕਰੀਬ ਜ਼ਮੀਨ ਹੈ। ਤਾਂ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਜ਼ਮੀਨ ਦੇ ਨਾਲ ਕੀ ਲੈਣਾ ਦੇਣਾ ਹੈ? ਕਿਉਂ ਉਹ ਛੋਟੇ ਕਿਸਾਨ ਖਤਮ ਕਰਨਾ ਚਾਹੁੰਦੇ ਨੇ? ਕਿਉਂ ਨਹੀਂ ਚਾਹੁੰਦੇ ਕਿਸਾਨਾਂ ਨੂੰ MSP ਮਿਲੇ? MSP ਨਾ ਮਿਲਣ ਪਿੱਛੇ ਕਿਹੜੀਆਂ ਤਾਕਤਾਂ ਨੇ? ਪਰ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਇਸ ਵੇਲੇ MSP ਮਿਲਣ ਤੋਂ ਰੋਕ ਰਹੀਆਂ ਨੇ? ਪਿਛਲੇ ਦਿਨੀ SKM ਦੀ ਇੱਕ ਬੈਠਕ ਹੋਈ ਤੇ SKM ਨੇ ਕਿਹਾ ਕਿ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਾਂਗੇ ਕਿ WTO ਵਿੱਚੋਂ ਖੇਤੀ ਨੂੰ ਬਾਹਰ ਕੱਢਿਆ ਜਾਵੇ। WTO ਕੀ ਹੈ? ਜਿੰਨੀ ਦੇਰ ਖੇਤੀ WTO ਦੇ ਵਿੱਚ ਰਹੇਗੀ, ਉਨੀ ਦੇਰ ਕਿਸਾਨਾਂ ਨੂੰ MSP ਮਿਲ ਹੀ ਨਹੀਂ ਸਕਦੀ। MSP ਨਾ ਮਿਲਣ ਪਿੱਛੇ ਕਿਹੜੀਆਂ ਤਾਕਤਾਂ ਨੇ? ਭਾਵੇਂ ਆਪਾਂ ਅਡਾਨੀ, ਅੰਬਾਨੀ ਜਾਂ ਇੱਥੋਂ ਦੇ ਕਾਰਪੋਰੇਟ ਘਰਾਣੇ ਜਾਂ ਫਿਰ BJP ਜਾਂ ਪ੍ਰਧਾਨ ਮੰਤਰੀ ਮੋਦੀ ਨੂੰ ਕਿਸਾਨਾਂ ਦਾ ਵਿਰੋਧੀ ਚਿਹਰਾ ਬਣਾ ਕੇ ਬੈਠੇ ਹੋਏ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਇਸ ਵੇਲੇ MSP ਮਿਲਣ ਤੋਂ ਰੋਕ ਰਹੀਆਂ ਨੇ? ਕਿਸਾਨਾਂ ਨੂੰ MSP ਕਿਵੇਂ ਮਿਲੇਗੀ? ਕੀ MSP ਇਸ ਮਸਲੇ ਦਾ ਹੱਲ ਵੀ ਹੈ ਜਾਂ ਫਿਰ ਨਹੀਂ? ਇਹ ਸਾਰੇ ਮਸਲੇ ਉੱਤੇ ਅੱਜ ਗੱਲਬਾਤ ਕਰਾਂਗੇ। ਉਦਾਹਰਨ ਤੋਂ ਸ਼ੁਰੂ ਕਰਦੇ ਹਾਂ। US ਦੇ ਵਿੱਚ ਛੋਟੇ ਕਿਸਾਨ ਖਤਮ ਹੋਏ, ਉੱਥੇ ਵੱਡੇ ਵੱਡੇ ਖੇਤਾਂ ਦੇ ਪੂਲ ਬਣਾਏ ਗਏ, 50,000 ਏਕੜ, 1 ਲੱਖ ਏਕੜ। ਜਿੰਨੇ ਉੱਥੋਂ ਦੇ ਵੱਡੇ ਪਰਿਵਾਰ ਨੇ, ਜਿਵੇਂ ਕਿ ਇੱਕ ਅਮਰਜਨ ਫੈਮਿਲੀ ਆ, ਉਹਨਾਂ ਦੇ ਕੋਲ ਤਾਂ 20 ਲੱਖ ਏਕੜ ਤੋਂ ਵੀ ਜ਼ਿਆਦਾ ਕਿੱਲੇ ਜ਼ਮੀਨ ਹੈ। ਉਹ ਇੱਕ ਕਾਰਪੋਰੇਟ ਘਰਾਨਾ ਹੈ, ਫਿਰ ਵੀ ਉਹਨਾਂ ਨੇ ਇੰਨੇ ਵੱਡੇ ਪੱਧਰ ਤੇ ਖੇਤੀ ਅਕਵਾਇਰ ਕੀਤੀ ਹੋਈ ਹੈ ਤੇ ਉਹਨਾਂ ਦਾ ਸਮਾਨ ਮਾਰਟਸ ਦੇ ਵਿੱਚ ਜਾ ਕੇ ਵਿਕਦਾ ਹੈ, ਮੌਲਾਂ ਦੇ ਵਿੱਚ ਵਿਕਦਾ ਹੈ। ਦੂਜੀ ਵੱਡੀ ਉਦਾਹਰਣ ਹੈ Bill Gates ਦੀ। ਹੁਣ ਕਹਿਣ ਨੂੰ ਤਾਂ IT ਦੇ ਨਾਲ ਜੁੜੇ ਹੋਏ ਨੇ, ਵੱਡੇ ਕਾਰਪੋਰੇਟ ਘਰਾਣੇ ਦੇ ਵਿੱਚੋਂ ਇੱਕ ਨੇ, ਕਾਰਪੋਰੇਟ ਫੈਮਿਲੀ ਦੇ ਵਿੱਚੋਂ ਇੱਕ ਨੇ, ਪਰ Bill Gates ਦੇ ਕੋਲ ਵੀ 2.5 ਲੱਖ ਏਕੜ ਦੇ ਕਰੀਬ ਜ਼ਮੀਨ ਹੈ। ਤਾਂ ਇਹਨਾਂ ਕਾਰਪੋਰੇਟ ਘਰਾਣਿਆਂ ਦਾ ਜ਼ਮੀਨ ਦੇ ਨਾਲ ਕੀ ਲੈਣਾ ਦੇਣਾ ਹੈ? ਕਿਉਂ ਉਹ ਛੋਟੇ ਕਿਸਾਨ ਖਤਮ ਕਰਨਾ ਚਾਹੁੰਦੇ ਨੇ? ਕਿਉਂ ਨਹੀਂ ਚਾਹੁੰਦੇ ਕਿਸਾਨਾਂ ਨੂੰ MSP ਮਿਲੇ? ਕਿਉਂਕਿ ਜੇਕਰ MSP ਮਿਲ ਗਈ, ਘੱਟੋ ਘੱਟ ਸਮਰਥਨ ਮੁੱਲ, ਮਿਨੀਮਮ ਸਪੋਰਟ ਪ੍ਰਾਈਸ ਮਿਲ ਗਿਆ, ਤਾਂ ਕਿਸਾਨ ਜਿਹੜੇ ਨੇ ਉਹ ਆਪਣਾ ਗੁਜ਼ਾਰਾ ਸੋਹਣਾ ਕਰ ਪਾਉਣਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਤੀ ਹੀ ਦੁਨੀਆ ਦਾ ਸਭ ਤੋਂ ਵੱਡਾ ਧੰਦਾ ਹੋਣ ਵਾਲਾ ਹੈ। ਜਿਵੇਂ ਇੱਕ ਮੱਕੀ ਦਾ ਪੀਸ ਹੀ ਬਾਹਰ ਵਿਦੇਸ਼ਾਂ ਦੇ ਵਿੱਚ, US ਦੇ ਮਾਰਟ ਦੇ ਵਿੱਚ 10-10 ਡਾਲਰ ਦਾ ਵਿਕਦਾ ਜਾਂ ਇਦੋਂ ਮਹਿੰਗਾ ਵੀ ਵਿਕਦਾ ਕਈ ਵਾਰੀ, ਤਾਂ ਇਹ ਜਿਹੜਾ ਧੰਦਾ ਹੈ ਇਹ ਕਾਰਪੋਰੇਟ ਘਰਾਣੇ ਐਕਵਾਇਰ ਕਰਨਾ ਚਾਹੁੰਦੇ ਨੇ।
ਸਿਲਕ ਰੂਟ ਕਰਤਾਰਪੁਰ ਲਾਂਘਾ ਖੁੱਲੇਗਾ, ਮੱਧ ਏਸ਼ੀਆ ਦੇ ਰਾਹੀਂ ਯੂਰਪ, ਇੰਗਲੈਂਡ ਤੱਕ ਸਮਾਨ ਜਾਂਦਾ ਸੀ ਭਾਰਤ ਦਾ ਪਹਿਲਾਂ, ਹੁਣ ਬੰਦ ਪਿਆ। ਸਮਾਂ ਆਉਣ ਤੇ ਖੁੱਲੇਗਾ, ਪਰ ਉਦੋਂ ਤੱਕ ਛੋਟੇ ਕਿਸਾਨਾਂ ਕੋਲੋਂ ਜ਼ਮੀਨਾਂ ਖੋਹਣ ਦੀ ਸਾਜ਼ਿਸ਼ ਹੈ। ਤਾਂ ਹੀ ਕਰਕੇ ਤਾਂ ਕਹਿ ਰਹੇ ਹਾਂ ਕਿ ਜਿਹੜੇ Punjabi ਹੁਣ ਜ਼ਮੀਨਾਂ ਵੇਚ-ਵੇਚ ਭੱਜ ਰਹੇ ਨੇ, ਜਦੋਂ ਇਹ ਲਾਂਘਾ ਖੁੱਲ ਗਿਆ ਤਾਂ ਇੱਥੋਂ ਸਮਾਨ ਵਿਕਣ ਲੱਗਿਆ ਤਾਂ ਬੇਜ਼ਮੀਨੇ ਜਿਹੜੇ ਨੇ ਉਹ ਭਿਖਾਰੀ ਬਣ ਕੇ ਰਹਿ ਜਾਣਗੇ ਤੇ ਜਿਨ੍ਹਾਂ ਕੋਲ ਜ਼ਮੀਨਾਂ ਹੋਈਆਂ, ਜੋ ਕਿ ਬਹੁਤ ਜ਼ਿਆਦਾ ਆਸਾਰ ਨੇ ਕਿ ਕਾਰਪੋਰੇਟ ਘਰਾਣੇ ਹੋਣਗੇ, ਉਹ ਫਿਰ ਪੈਸੇ ਕਮਾਉਣਗੇ। ਤਾਂ ਇਹ ਵੱਡੀ ਸਾਜ਼ਿਸ਼ ਹੋ ਰਹੀ ਆ, ਕਿਉਂਕਿ ਫੂਡ ਸਿਕਿਉਰਿਟੀ ਹਰ ਕੋਈ ਭਾਲਦਾ, ਹਰ ਕੋਈ ਚਾਹੁੰਦਾ ਕਿ ਉਸਦੇ ਪਰਿਵਾਰ ਨੂੰ ਰੋਟੀ ਮਿਲੇ, ਹਰ ਕੋਈ ਚਾਹੁੰਦਾ ਕਿ ਉਸਦੇ ਪਰਿਵਾਰ ਨੂੰ ਖਾਣ ਪੀਣ ਵਿੱਚ ਹਰ ਉਹ ਚੀਜ਼ ਮਿਲੇ ਜੋ ਉਸਦਾ ਪਰਿਵਾਰ ਚਾਹੇ। ਤੇ ਉਗਾਉਣੀ ਕਿਹਨੇ ਹੈ? ਕਿਸਾਨ ਨੇ। ਤੇ ਕਾਰਪੋਰੇਟ ਘਰਾਣੇ ਚਾਹੁੰਦੇ ਨੇ ਕਿ ਅਸੀਂ ਜ਼ਮੀਨਾਂ ਦੇ ਮਾਲਕ ਹੋ ਜਾਈਏ, ਅਸੀਂ ਉਹ ਸਮਾਨ ਦੇ ਮਾਲਕ ਹੋ ਜਾਈਏ, ਅਸੀਂ ਰੇਟ ਤੈਅ ਕਰਕੇ ਮਾਰਟਸ ਦੇ ਵਿੱਚ ਵੇਚੀਏ, ਜਦੋਂ ਅਸੀਂ ਚਾਹੀਏ ਇਨਫਲੇਸ਼ਨ ਲੈ ਆਈਏ, ਜਦੋਂ ਅਸੀਂ ਚਾਹੀਏ ਕਿਸੇ ਚੀਜ਼ ਦੀ ਘਾਟ ਕੀਤੀ ਤੇ ਫਿਰ ਉਸ ਨੂੰ ਮਹਿੰਗਾ ਕਰ ਦਿੱਤਾ, ਤੇ ਲੋਕਾਂ ਨੇ ਖਾਣਾ ਤਾਂ ਹੈ ਹੀ, ਤੇ ਫਿਰ ਧੰਦਾ ਕਿਸ ਦਾ ਚੱਲੇਗਾ? ਕਾਰਪੋਰੇਟ ਘਰਾਣਿਆਂ ਦਾ। ਛੋਟੇ ਕਿਸਾਨਾਂ ਨੂੰ ਇਹ ਬੇਨਤੀ ਹੈ ਕਿ ਆਪਣੀਆਂ ਜ਼ਮੀਨਾਂ ਨਾ ਵੇਚੋ, ਜਿੰਨੀਆਂ ਜ਼ਮੀਨਾਂ ਤੁਸੀਂ ਕਮਾ ਸਕਦੇ ਹੋ, ਬਣਾ ਸਕਦੇ ਹੋ, ਉਹ ਬਣਾਓ, ਖੇਤੀ ਕਰੋ ਵੱਧ ਤੋਂ ਵੱਧ। ਇਹ ਬਾਬੇ ਨਾਨਕ ਦਾ ਦਿੱਤਾ ਹੋਇਆ ਧੰਦਾ ਕਦੀ ਵੀ ਘਾਟੇ ਦਾ ਸੌਦਾ ਹੋ ਹੀ ਨਹੀਂ ਸਕਦਾ। ਇਹ ਵੀ ਇੱਕ ਬਹੁਤ ਵੱਡਾ ਪ੍ਰੋਪੇਗੈਂਡਾ ਸੀ ਜੋ ਕਿ ਪਿੰਡਾਂ ਦੇ ਵਿੱਚ ਤੁਹਾਡੇ ਤੱਕ ਇਹ ਗੱਲ ਪਹੁੰਚਾਈ ਗਈ ਕਿ ਸਾਡੇ ਸੱਥਾਂ ਦੇ ਵਿੱਚ ਬੈਠੇ ਬਾਬੇ ਵੀ ਕਹਿਣ ਲੱਗ ਪਏ ਕਿ ਯਾਰ ਖੇਤੀ ਦੇ ਵਿੱਚ ਤਾਂ ਕੁਝ ਬਚਦਾ ਹੀ ਨਹੀਂ। ਜੇ ਮਿਹਨਤ ਕਰੋਗੇ ਤਾਂ ਜੋ ਕੁਝ ਖੇਤੀ ਦੇ ਵਿੱਚ ਬਚਦਾ ਹੈ ਉਹ ਸ਼ਾਇਦ ਹੀ ਕਿਸੇ ਹੋਰ ਧੰਦੇ 'ਚ ਬਚੇ। ਰਿਟੇਲ ਕਰਨਾ ਸ਼ੁਰੂ ਜ਼ਰੂਰ ਕਰੋ, ਯਾਨੀ ਕਿ ਪ੍ਰੋਸੈਸ ਕਰਕੇ ਚੀਜ਼ਾਂ ਨੂੰ ਆਪ ਵੇਚੋ, ਜੂਸ ਬਣਾਓ ਜੇਕਰ ਕਿਸੇ ਫਲ ਦੀ ਖੇਤੀ ਕਰ ਰਹੇ ਹੋ, ਜੇਕਰ ਸਬਜ਼ੀ ਤੁਸੀਂ ਲਾ ਰਹੇ ਹੋ ਤਾਂ ਸਬਜ਼ੀ ਵੇਚੋ ਵੀ ਆਪ। ਕਿਉਂ? ਜੇ ਤੁਸੀਂ ਕੋਈ ਚੀਜ਼ 5 ਰੁਪਏ ਦੀ, 2 ਰੁਪਏ ਦੀ ਵੇਚਦੇ ਹੋ, ਬਾਜ਼ਾਰ ਜਾ ਕੇ 20-25 ਦੀ ਹੋ ਜਾਂਦੀ ਆ। ਜੇ ਉਹੀ 20-25 ਤੁਹਾਡੀ ਜੇਬ ਦੇ ਵਿੱਚ ਪੈਣ ਤੇ ਫੇਰ ਹੋਣਗੀਆਂ ਕਮਾਈਆਂ। ਤਾਂ ਦੱਸਿਆ ਤੁਹਾਨੂੰ ਕਿ WTO ਦੇ ਵਿੱਚੋਂ ਖੇਤੀ ਜਦੋਂ ਬਾਹਰ ਨਿਕਲੇਗੀ ਤਾਂ ਇੱਥੋਂ ਦੀਆਂ ਸਰਕਾਰਾਂ ਦੇ ਕੋਲ ਅਧਿਕਾਰ ਆ ਜਾਏਗਾ MSP ਦੇਣ ਦਾ। ਹੁਣ ਤਾਂ ਜੇ ਸਰਕਾਰ ਚਾਹੇ ਵੀ ਤਾਂ ਉਹਨਾਂ ਨੂੰ ਉੱਥੇ ਜਾ ਕੇ ਪਹਿਲਾਂ UN ਦੇ ਵਿੱਚ, WTO ਦੇ ਵਿੱਚ ਬੇਨਤੀ ਪ੍ਰਵਾਨ ਕਰਵਾਉਣੀ ਪੈਣੀ ਹੈ ਕਿ ਅਸੀਂ MSP ਦੇਣਾ ਚਾਹੁੰਦੇ ਹਾਂ, ਤੇ ਪਰ ਉਹ ਬੇਨਤੀ ਕਦੇ ਪ੍ਰਵਾਨ ਹੋਣੀ ਨਹੀਂ, ਕਿਉਂਕਿ ਇੱਕ ਦੇਸ਼ ਨੇ ਦੇ ਦਿੱਤੀ ਤਾਂ ਇਸ ਵੇਲੇ 10 ਹੋਰ ਦੇਸ਼ਾਂ ਦੇ ਵਿੱਚ ਭਾਰਤ ਦੇ ਨਾਲ ਨਾਲ ਕਿਸਾਨ ਸੜਕਾਂ ਦੇ ਉੱਤੇ ਨੇ, ਜਿਨ੍ਹਾਂ ਦੇ ਵਿੱਚ ਜਰਮਨੀ, ਪੋਲੈਂਡ, ਫਰਾਂਸ ਵਰਗੇ ਮੁਲਕ ਵੀ ਸ਼ਾਮਲ ਨੇ। ਕੁੱਲ 10 ਦੇਸ਼ਾਂ ਦੇ ਵਿੱਚ ਭਾਰਤ ਦੇ ਨਾਲ ਨਾਲ ਸੰਘਰਸ਼ ਚੱਲ ਰਿਹਾ ਹੈ। ਤਾਂ ਜੇਕਰ ਇੱਕ ਵੀ ਮੁਲਕ ਨੂੰ ਇਜਾਜ਼ਤ ਮਿਲਦੀ ਹੈ ਤਾਂ ਸਾਰਿਆਂ ਨੂੰ ਦੇਣੀ ਪਏਗੀ, ਤੇ ਕਾਰਪੋਰੇਟ ਘਰਾਣੇ ਹੀ ਤਾਂ ਸਰਕਾਰਾਂ ਬਣਾਉਂਦੇ ਨੇ ਤੇ ਫਿਰ ਸਰਕਾਰਾਂ ਡੇਗ ਵੀ ਦੇਣਗੇ। ਤਾਂ ਕਿਵੇਂ ਮਿਲ ਜਾਏਗੀ ਫਿਰ MSP? ਜੰਗ ਬਹੁਤ ਵੱਡੀ ਹੈ। ਅਸੀਂ ਪੇਸ਼ਕਸ਼ ਇੱਕ ਕੀਤੀ ਹੈ, ਕੁਝ ਕੁ ਗੱਲਾਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਗਲੀ ਇੱਕ ਖਾਸ ਪੇਸ਼ਕਸ਼ ਦੇ ਵਿੱਚ ਇਹ ਵੀ ਸਾਂਝਾ ਕਰਾਂਗੇ ਕਿ ਹੋ ਸਕਦਾ ਹੈ MSP ਇਸ ਮਸਲੇ ਦਾ ਹੱਲ ਹੀ ਨਾ ਹੋਵੇ। ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ। ਕਮੈਂਟ ਸੈਕਸ਼ਨ 'ਚ ਵਿਚਾਰ ਰੱਖੋ। Punjab Uncut ਦੇਖਦੇ ਰਹੋ। ਧੰਨਵਾਦ।